ਪਾਕਿਸਤਾਨ ਦੇ ਸਰਜ਼ਮੀਨ ਜੇਹਲਮ ਦਰਿਆ ਦੇ ਕਿਨਾਰੇ ਵਸਿਆ ਸ਼ਹਿਰ ਸਰਾਏ ਆਲਮਗੀਰ। ਸ਼ਹਿਰ ਦੇ ਇੱਕ ਕੋਨੇ ਵਿੱਚ ਜੇਹਲਮ ਦੀ ਵੱਖੀ ਨਾਲ ਬਣੀ ਤਿੰਨ ਮੰਜ਼ਿਲਾ ਸੁਰਮਈ ਹਵੇਲੀ। ਏਨੀ ਸੁਰਮਈ ਕਿ ਦੂਰੋਂ ਕਿਸੇ ਪਹਾੜ ਦਾ ਭੁਲੇਖਾ ਪਵੇ। ਛੱਤ 'ਤੇ ਖੜ੍ਹਾ ਇਨਸਾਨ ਜੇਹਲਮ ਦਰਿਆ ਦੇ ਹੁਸਨ ਨੂੰ ਨੰਗਿਆਂ ਦੇਖ ਸਕਦਾ ਸੀ। ਇਸ ਛੱਤ 'ਤੇ ਖੜ੍ਹੋ ਕੇ ਹਵੇਲੀ ਦੀ ਮਾਲਕਣ ਨੇ ਬੇਸ਼ੁਮਾਰ ਵਾਰੀ ਜੇਹਲਮ ਦੇ ਹੁਸਨ ਦਾ ਜਲਵਾ ਦੇਖਿਆ ਸੀ, ਪਰ ਉਸਨੇ ਆਪਣੇ ਹੁਸਨ ਨੂੰ ਸਿਰਫ਼ ਹਵਾ ਤੇ ਸੂਰਜ ਤੋਂ ਇਲਾਵਾ ਸ਼ਾਇਦ ਇਸ ਸ਼ਹਿਰ 'ਚ ਕਿਸੇ ਨਹੀਂ ਸੀ ਦੇਖਿਆ ਸੀ। ਜਾਂ ਫਿਰ ਦਰਿਆ ਜੇਹਲਮ ਉਸਦਾ ਹਮਰਾਜ਼ ਸੀ। ਇਸ ਛੱਤ 'ਤੇ ਉਸਦੀ ਜ਼ਿੰਦਗੀ ਦਾ ਬਹੁਤ ਹਿੱਸਾ ਇਸੇ ਤਰ੍ਹਾਂ ਘੁੰਮਦਿਆਂ ਗੁਜ਼ਰਿਆ ਸੀ, ਕਦੇ ਉਦਾਸ ਤੇ ਕਦੇ ਪੁਰਸਕੂਨ। ਜੇਹਲਮ ਅਤੇ ਉਹ ਦੋਵੇਂ ਆਪਣੇ ਅੰਦਰ ਉੱਠਦੇ ਤੂਫ਼ਾਨਾਂ ਨੂੰ ਸਾਂਝਿਆਂ ਕਰਦੇ। ਕਦੇ ਸ਼ਾਂਤ ਹੋ ਕੇ ਹੇਠਾਂ ਉਤਰਦੀ ਤੇ ਕਦੇ ਦੋਵੇਂ ਮਿਲ ਕੇ ਦੁੱਗਣੇ ਭੜਕਦੇ। ਪਿਛਲੇ 40 ਸਾਲਾਂ ਤੋਂ ਇਹੀ ਹੋ ਰਿਹਾ ਸੀ। ਪਿਛਲੀ ਜੁੰਮੇਰਾਤ ਨੂੰ ਉਸਦੇ ਬੇਟੇ ਸ਼ਮੀਰ ਦਾ ਇੰਗਲੈਂਡ ਤੋਂ ਖ਼ਤ ਆਇਆ ਸੀ ਕਿ ਅੰਮੀ, ਤੁਸੀਂ ਸਾਡੇ ਕੋਲ ਆ ਜਾਓ, ਬੱਚੇ ਤੁਸਾਂ ਨੂੰ ਯਾਦ ਕਰਦੇ ਨੇ, ਫਿਰਦੋਸ਼ ਸਲਾਮ ਭੇਜਦੀ ਹੈ ਤੇ ਹੋਰ ਪਤਾ ਨਹੀਂ ਕੀ ਕੁਝ ਲਿਖਿਆ ਸੀ। ਖ਼ਤ ਪੜ੍ਹ ਕੇ ਬਨੇਰੇ 'ਤੇ ਰੱਖ ਦਿੱਤਾ ਤੇ ਤੇਜ਼ ਹਵਾ ਆਈ ਤੇ ਉਹ ਖ਼ਤ ਉੱਡਦਾ ਹੋਇਆ ਜੇਹਲਮ ਦੇ ਪਾਣੀ ਵਿੱਚ ਜਾ ਸਮਾਇਆ ਸੀ। ਅੱਜ ਫਿਰ ਸੁਬਹ ਜਦੋਂ ਸਮੀਰ ਦਾ ਫ਼ੋਨ ਆਇਆ ਤਾਂ ਉਹ ਅੱਧ ਸੁੱਤੀ ਸੀ। ਨੌਕਰ ਨੇ ਦਰਵਾਜ਼ੇ 'ਤੇ ਦਸਤਕ ਦਿੱਤੀ ਤਾਂ ਉਸਨੇ ਬਹਾਨਾ ਬਣਾ ਦਿੱਤਾ ਸੀ ਕਿ ਆਖ ਦੇਵਾਂ, ਅੰਮੀ ਸੌਂ ਰਹੀ ਸੀ, ਤਬੀਅਤ ਠੀਕ ਨਹੀਂ ਏ। ਬਜ਼ੁਰਗ ਨੌਕਰ ਫ਼ਾਰੂਕ ਪਿਛਲੇ 50 ਸਾਲਾਂ ਤੋਂ ਇਸ ਹਵੇਲੀ 'ਚ ਕੰਮ ਕਰ ਰਿਹਾ ਸੀ ਅਤੇ ਬੇਗਮ ਸਾਹਿਬਾ ਦੀ ਰਗ-ਰਗ ਤੋਂ ਵਾਕਫ਼ ਸੀ। ਉਹ ਮੁੜ ਸੌਂ ਨਾ ਸਕੀ ਸੀ। ਸੁੱਕੇ ਜ਼ਖ਼ਮ ਹਰੇ ਹੋ ਗਏ। ਉਸਦੇ ਜ਼ਖ਼ਮੀ ਦਿਲ ਦੀਆਂ ਤਾਰਾਂ ਫੜ ਕੇ ਕਿਸੇ ਨੇ ਝੰਜੋੜ ਦਿੱਤੀਆਂ ਸਨ। ਫਿਰ ਕੋਈ ਪੁਰਾਣਾ ਅਫ਼ਸਾਨਾ ਯਾਦ ਆ ਗਿਆ ਸੀ। ਅਫ਼ਸਾਨਾ ਜੋ ਹਰ ਵਕਤ ਉਸ ਦੇ ਦਿਲੋ-ਦਿਮਾਗ਼ ਵਿੱਚ ਘੁੰਮਦਾ ਸੀ। ਅਫ਼ਸਾਨਾ ਜੋ ਉਸਦੇ ਨਾਲ ਗੁਜ਼ਰਿਆ ਸੀ। ਅਫ਼ਸਾਨਾ ਜੋ ਉਸਦੀ ਹਕੀਕਤ ਸੀ ਤੇ ਅਫ਼ਸਾਨਾ ਜੋ ਉਹ ਖ਼ੁਦ ਬਣ ਗਈ ਸੀ। ਵੈਸੇ ਤੇ ਮਰਦ ਸਮਾਜ ਵਿੱਚ ਔਰਤਾਂ ਦੇ ਅਫ਼ਸਾਨੇ ਬਣਦੇ ਬੜੇ ਆਸਾਨ ਹੁੰਦੇ ਹਨ। ਔਰਤ ਤਾਂ ਦੋ ਵਾਰੀ ਖਿੜਕੀ ਵਿੱਚ ਖੜ੍ਹੀ ਹੋ ਜਾਵੇ, ਅਫ਼ਸਾਨਾ ਬਣ ਜਾਂਦਾ ਹੈ। ਰਾਹ ਜਾਂਦੀ ਦੇ ਕਿੱਸੇ ਘੜੇ ਜਾਂਦੇ ਹਨ। ਥਾਂ-ਥਾਂ ਅਫ਼ਸਾਨਾ ਨਿਗਾਰ ਬੈਠੇ ਹਨ ਉਸ ਦੇ ਲਈ। ਪਰ ਉਸਨੇ ਤਾਂ ਅਸਲੋਂ ਜੁਗਤ ਤੇਰ੍ਹਵੀਂ ਕੀਤੀ ਸੀ। ਅਫ਼ਸਾਨਾ ਵੀ ਬਹੁਤ ਬਣਿਆ ਸੀ ਕਿ ਕੋਈ ਸੁਣੇ ਤਾਂ ਫ਼ੈਸਲਾ ਨਾ ਕਰ ਸਕੇ ਕਿ ਉਸਦੀ ਹਾਲਤ 'ਤੇ ਹੱਸਿਆ ਜਾਵੇ ਜਾਂ ਆਂਸੂ ਵਹਾਏ ਜਾਣ। ਪਰ ਬੇਗਮ ਸਾਹਿਬਾ ਹੁਣ ਖ਼ੁਦਾਰ, ਮਗ਼ਰੂਰ ਤੇ ਬੁਲੰਦ। ਉਹ ਕਿਸੇ ਚੱਟਾਨ ਵਾਂਗ ਸੀ, ਜਿਸ ਦੇ ਆਸੇ-ਪਾਸਿਓਂ ਤੂਫ਼ਾਨ ਲੰਘ ਜਾਂਦੇ ਸੀ ਤਾਂ ਉਸਦਾ ਸਿਰ ਨਹੀਂ ਸੀ ਝੁਕਦਾ। ਪਿਛਲੇ 40 ਸਾਲ ਤੋਂ ਉਸਨੇ ਕਿਸੇ ਕੈਦੀ ਵਾਂਗ ਇਸ ਹਵੇਲੀ ਵਿੱਚ ਨਜ਼ਰਬੰਦ ਸੀ। ਕੈਦੀ ਜੋ ਜੇਲ੍ਹ ਦੇ ਮਾਲਕ ਹੋਵੇ।
ਇਹ ਉਸ ਉਮਰ ਕੈਦ ਖ਼ੁਦ ਉਸਨੇ ਆਪਣੇ ਆਪ ਨੂੰ ਦਿੱਤੀ ਸੀ। 40 ਸਾਲ ਪਹਿਲਾਂ ਉਹ ਕਿਸੇ ਤੂਫ਼ਾਨ ਵਾਂਗ ਆਈ ਸੀ ਅਤੇ ਹਵੇਲੀ ਦੀਏ ਕਿਲ੍ਹੇ ਵਗਦੀਆਂ ਕੰਧਾਂ ਵਿੱਚ ਸਮਾ ਗਈ ਸੀ। ਉਸ ਤੂਫ਼ਾਨ ਨਾਲ ਜੋ ਗਰਦੋ-ਗ਼ੁਬਾਰ ਉੱਠੀ ਸੀ, ਉਸ ਵਕਤ ਨਾਲ ਉਤਰ ਗਈ ਸੀ। ਬੱਸ ਕੋਈ-ਕੋਈ ਸ਼ਖ਼ਸ ਸੀ ਉਸਦੇ ਜ਼ਮਾਨੇ ਦਾ, ਜੋ ਉਸਦੇ ਅਫ਼ਸਾਨੇ ਨੂੰ ਛੇੜ ਬਹਿੰਦਾ ਸੀ, ਵਰਨਾ ਉਹ ਹੁਣ ਇੱਕ ਬੀਤ ਚੁੱਕੀ ਬਾਤ ਸੀ। ਪੁਰਾਣੇ ਲੋਕ ਜਾ ਚੁੱਕੇ ਸੀ ਤੇ ਨਵੇਂ ਆ ਰਹੇ ਸਨ। ਬੁੱਢੇ ਮਰ ਚੁੱਕੇ ਸਨ, ਨੌਜਵਾਨ ਬੁੱਢੇ ਹੋ ਗਏ ਸਨ ਤੇ ਬੱਚੇ ਜਵਾਨ ਹੋ ਗਏ ਸਨ। ਉਹਨਾਂ ਦਾ ਰਾਜ਼ ਹੁਣ ਉਸ ਹਵੇਲੀ ਦੀਆਂ ਕੰਧਾਂ ਵਿੱਚ ਮਹਿਫ਼ੂਜ਼ ਸੀ। ਪੂਰੀ ਆਦਮਸ਼ ਨਾਲ ਜੀਵੋਂ ਉਸਨੂੰ ਨਫ਼ਰਤ ਸੀ, ਜਦੋਂ ਸ਼ਬਦਾਂ ਤੋਂ ਵੱਧ ਗੱਲ ਨਾ ਕਰਦੀ। ਮਾਇਕੇ ਉਹ ਇਸ਼ਕ ਵਿੱਚ ਛੱਡ ਕੇ ਆ ਗਈ ਸੀ ਤੇ ਸਸੁਰਾਲ ਉਸਨੇ ਨਫ਼ਰਤ ਵਿੱਚ ਛੱਡ ਦਿੱਤੇ। ਮੁਹੱਬਤ ਅਤੇ ਨਫ਼ਰਤ ਦੇ ਦੋ ਰੰਗਾਂ ਵਿੱਚ ਰੰਗੀ ਉਹ ਦੁਨੀਆਂ ਦੇ ਹਰ ਤੀਜੇ ਰੰਗ ਤੋਂ ਬੇਖ਼ਬਰ ਸੀ। ਨਫ਼ਰਤ ਦਾ ਰੰਗ ਉਹਦੀ ਮਮਤਾ ਦੇ ਰੰਗ ਨੂੰ ਵੀ ਖਾ ਗਿਆ ਸੀ। ਪੁੱਤਰ ਸ਼ਮੀਰ ਨੇ ਵੀ ਕੀ ਕੀਤਾ ਸੀ? ਆਪਣੀ ਹੀ ਮਾਂ ਦੇ ਜਜ਼ਬਾਤ ਦੀ ਪਰਵਾਹ ਨਾ ਕਰਦਿਆਂ ਵਿਕ ਗਿਆ ਸੀ ਉਹਨਾਂ ਲੋਕਾਂ ਕੋਲ, ਜਿਨ੍ਹਾਂ ਦਾ ਨਾਮ ਲੈਣਾ ਵੀ ਆਪਣੀ ਤੌਹੀਨ ਸਮਝਦੀ ਸੀ। ਉਹ ਲੋਕ ਜਿਨ੍ਹਾਂ ਨੇ ਫੁੱਲ ਵਰਗੀ ਗੁਲਾਬੋ ਨੂੰ ਕੰਡਿਆਂ ਦੇ ਝਾੜ ਉੱਪਰ ਸੁੱਟ ਦਿੱਤਾ ਸੀ। ਹਾਂ, ਫੁੱਲ ਵਰਗੀ ਤਾਂ ਸੀ ਉਹ ਗੁਲਬਾਨੋ। ਤਾਜ਼ਾ ਖਿੜਾ ਗੁਲਾਬ ਵਰਗੀ। ਗੁਲਾਬ ਰੰਗ ਦੇ ਕਾਬੁਲ ਦੇ ਅਨਾਰ ਵਰਗੀ ਸੁਰਖ਼ ਗੱਲ੍ਹਾਂ, ਸ਼ਰਬਤੀ ਅੱਖੀਆਂ, ਧਾਰੀਦਾਰ ਸੁਰਮਾ, ਨਾਜ਼ੁਕ ਪੱਤੀਆਂ ਵਰਗੇ ਹੋਂਠ। ਬੋਲਦੀ ਸੀ ਤਾਂ ਲੱਗਦਾ ਸੀ ਜਿਵੇਂ ਬੁਲਬੁਲ ਚਹਿਕ ਰਹੀ ਹੋਵੇ। 5.75 ਫੁੱਟ ਲੰਮ-ਸਲੰਮੀ ਕੱਦ ਵਾਲੀ ਸਧਾਰਨ ਮਰਦ ਉਸਦੇ ਸਾਹਮਣੇ ਬੌਣਾ ਲੱਗਦਾ ਸੀ। ਸੁਰਾਹੀ ਵਰਗੀ ਗਰਦਨ, ਗੋਰੀਆਂ ਗੋਲ ਬਾਹਾਂ ਤੇ ਬਾਹਾਂ ਵਿੱਚ ਸੱਤ ਰੰਗੀਆਂ ਵੰਗਾਂ, ਜ਼ੁਲਫ਼ਾਂ ਦੇ ਸਿਆਹ ਛੱਲੇ ਤੇ ਛੱਲਿਆਂ ਵਿੱਚ ਘਿਰਿਆ ਰੌਸ਼ਨ ਚਿਹਰਾ, ਗਿੱਠ ਉੱਚੀਆਂ ਸਖ਼ਤ ਛਾਤੀਆਂ, ਸਰਗਰਮ ਬਦਨ। ਹੁਸਨ ਤਾਂ ਕੋਈ ਮੋਜਜ਼ਾ ਸੀ ਉਹ ਗੁਲਬਾਨੋ। ਹਨੇਰੀ ਵਾਂਗ ਜਵਾਨੀ ਚੜ੍ਹੀ ਸੀ ਉਸਦੇ, ਜਿਵੇਂ ਅਟਕਿਆ ਦਰਿਆ ਵਿੱਚ ਹੜ੍ਹ ਆਇਆ ਹੋਵੇ। 18 ਸਾਲ ਵਿੱਚ 26ਆਂ ਦੀ ਲੱਗਦੀ ਸੀ ਉਹ। ਉਸਦੀ ਅੰਮੀ ਉਸਨੂੰ ਛੁਪਾ-ਛੁਪਾ ਕੇ ਰੱਖਦੀ ਸੀ ਕਿ ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਅੱਬੂ ਉਸਦਾ ਪੁੱਤਰਾਂ ਨਾਲੋਂ ਵੱਧ ਪਿਆਰ ਦਿੰਦਾ ਅਤੇ ਚਾਰੇ ਭਰਾਵਾਂ ਦੀ ਜਾਨ ਤੋਂ ਪਿਆਰੀ ਸੀ। ਜਿੰਨੀ ਹੁਸੀਨ ਸੀ, ਓਨੀ ਹੀ ਜ਼ਹੀਨ ਸੀ। ਜ਼ਮੀਂਦਾਰ ਨਸੀਰ ਹੁਸੈਨ ਦੀ ਚਾਰਾਂ ਪੁੱਤਰਾਂ ਤੋਂ ਬਾਅਦ ਇਕੱਲੀ ਛੋਟੀ ਧੀ ਸੀ ਉਹ। ਹਾਲੇ 10 ਸਾਲਾਂ ਦੀ ਸੀ, ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ, ਪਰ ਅੰਮੀ ਉਸਦਾ ਵਿਆਹ ਟਾਲਦੀ ਆ ਰਹੀ ਸੀ। "ਤੇਰੇ ਬਗ਼ੈਰ ਸਾਡਾ ਦਿਲ ਕਿੱਦਾਂ ਲੱਗੇਗਾ ਬੱਚੀਏ?" ਅੰਮੀ ਉਸਦੇ ਵਿਆਹ ਦੀ ਗੱਲ ਛਿੜਦਿਆਂ ਹੀ ਅਕਸਰ ਅੱਖਾਂ ਭਰ ਲੈਂਦੀ। ਗੁਲਬਾਨੋ ਸਾਰੀ ਦੁਨੀਆਂਦਾਰੀ ਤੋਂ ਦੂਰ ਮਸਤ ਆਪਣੀ ਸਹੇਲੀਆਂ ਵਿੱਚ ਕਸੀਦੇ ਕੱਢਦੀ ਰਹਿੰਦੀ। ਅਮੀਰ ਤੇ ਹੁਸੈਨ, ਸੋਨੇ ਤੇ ਸੁਹਾਗਾ। ਅੱਲ੍ਹੜ ਉਮਰ, ਬੇਗ਼ਮ, ਬੇਪਰਵਾਹ ਤੇ ਬੇਖ਼ੌਫ਼ ਉਮਰ, ਜੋ ਜਾਗਦਿਆਂ ਖ਼ਾਬ ਦੇਖੇ। ਉਮਰ ਜੋ ਕਸਤੂਰੀ ਵਾਂਗ, ਹਿਰਨ ਵਾਂਗ ਆਪਣੀ ਮਹਿਕ ਵਿੱਚ ਹੀ ਮਦਮਸਤ ਹੋਵੇ। ਇਹੀ ਉਮਰ ਸੀ ਜਦੋਂ ਉਹ ਆਪਣੀ ਸਹੇਲੀ ਦੇ ਘਰ ਸਿਖਰ ਦੁਪਹਿਰੇ ਕਸੀਦਾ ਕੱਢਣ ਗਈ ਡੰਗੀ ਗਈ ਸੀ। ਮਿੱਠਾ-ਮਿੱਠਾ ਜ਼ਹਿਰ ਚੜ੍ਹਿਆ ਸੀ ਉਸਨੂੰ, ਹਲਕਾ-ਹਲਕਾ ਸਰੂਰ ਹੋ ਗਿਆ ਸੀ।
ਰਾਤ ਨੂੰ ਬਿਸਤਰ 'ਤੇ ਪਈ ਉਹ ਕਰਵਟੇ ਬਦਲਦੀ ਰਹੀ, ਪਰ ਉਹ ਹੁਸੀਨ ਚਿਹਰਾ ਉਸਦੀ ਨੀਂਦ ਉਡਾ ਕੇ ਲੈ ਗਿਆ ਸੀ। ਚਿਹਰਾ ਜੋ ਅਫ਼ਤਾਬੀ ਸੀ, ਨਜ਼ਰ ਜੋ ਜਾਦੂ ਸੀ ਤੇ ਹੁਸਨ ਜਿਵੇਂ ਟੂਣਾ ਸੀ। ਫ਼ਿਰੋਜ਼ ਉਸਦੇ ਬੰਦ ਹੋਠਾਂ 'ਤੇ ਕਈ ਵਾਰ ਉਸ ਨੂੰ ਜਾਦੂਗਰ ਦਾ ਨਾਂ ਲਿਆ ਸੀ, ਜਿਸ ਦਾ ਦਿਲ ਸਕੂਨ ਚੁਰਾ ਲਿਆ ਸੀ। ਫ਼ਿਰੋਜ਼ ਦਮਾਦ ਸੀ ਉਸਦੇ ਪੜੋਸੀ ਦਾ, ਉਸਦੀ ਪੱਕੀ ਸਹੇਲੀ ਸ਼ਕੀਲਾ ਦਾ ਸ਼ੌਹਰ। ਇੱਕ ਦੰਦ ਰੋਟੀ ਸੀ ਦੋਹਾਂ ਸਹੇਲੀਆਂ ਦੀ। ਸ਼ਕੀਲਾ ਦੀ ਸ਼ਾਦੀ ਸਮੇਂ ਗੁਲਬਾਨੋ ਆਪਣੀ ਖ਼ਾਲਾ ਦੀ ਬੇਟੀ ਦੀ ਸ਼ਾਦੀ 'ਤੇ ਗਈ ਹੋਈ ਸੀ। ਫ਼ਿਰੋਜ਼ ਨੂੰ ਨਹੀਂ ਮਿਲ ਸਕੀ ਸੀ, ਨਹੀਂ ਤਾਂ ਪਤਾ ਨਹੀਂ ਉਸਨੇ ਸ਼ਕੀਲਾ ਦੀ ਝੋਲੀ ਨੂੰ ਕੁਦਰਤ ਨੇ ਇੰਨਾ ਨਾਯਾਬ ਤੋਹਫ਼ਾ ਬਖ਼ਸ਼ਿਆ ਏ। ਸ਼ਕੀਲਾ ਨੇ ਜਦੋਂ ਗੁਲਬਾਨੋ 'ਤੇ ਫ਼ਿਰੋਜ਼ ਦਾ ਤਆਰਫ਼ ਕਰਵਾਇਆ ਤਾਂ ਦੋਹਾਂ ਨੂੰ ਜਿਵੇਂ ਕਾਂਟ ਮਾਰ ਗਿਆ। ਮੂੰਹਾਂ ਵਿੱਚੋਂ ਆਵਾਜ਼ ਨਾ ਨਿਕਲੀ, ਅੱਖਾਂ ਵਿੱਚ ਅੱਖਾਂ ਫਸ ਗਈਆਂ। ਦੋਵਾਂ ਦੀਆਂ ਹੋਠ ਕੰਬੇ ਤੇ ਸਲਾਮ ਅਲੈਕਮ ਜੀਭ 'ਤੇ ਆ ਕੇ ਰੁਕ ਗਿਆ। ਦੋਨਾਂ ਦੀਆਂ ਬੋਲਾਂ ਵਿੱਚ। ਫ਼ਿਰੋਜ਼ ਦੇ ਹੋਸ਼ ਤਾਂ ਉੱਡਣੇ ਹੀ ਸੀ, ਗੁਲਬਾਨੋ 'ਤੇ ਵੀ ਤੀਰ ਚੱਲ ਗਿਆ ਸੀ। ਇੰਨਾ ਖ਼ੂਬਸੂਰਤ ਨੌਜਵਾਨ, ਜਿਵੇਂ ਕੋਈ ਤਸਵੀਰ ਹੋਵੇ। ਗੁਲਬਾਨੋ ਦੇ ਦੋ ਗਿੱਠ ਉੱਚਾ, ਗੋਰਾ ਨਿਸ਼ੋਰ ਰੰਗ ਤੇ ਫ਼ੌਲਾਦੀ ਜਿਸਮ, ਕਾਲੀ ਸੁਆਹ ਜ਼ੁਲਫ਼ਾਂ ਦੇ ਪੇਚ ਚੌੜੇ ਮੱਥੇ ਨੂੰ ਚੁੰਮਣ ਦੀ ਹਸਰਤ ਵਿੱਚ ਝੁਕ-ਝੁਕ ਜਾਂਦਾ। ਗੁਲਬਾਨੋ ਦੇ ਦਿਲ 'ਤੇ ਕੋਰੇ ਤੇ ਖਾਲੀ ਫਰੇਮ ਫ਼ਿਰੋਜ਼ ਦੀ ਤਸਵੀਰ ਵਸ ਗਈ ਸੀ। ਗੁਲਬਾਨੋ ਦੇ ਨੱਕ ਵਿੱਚ ਪਾਏ ਹੀਰੇ ਦਾ ਲੌਂਗ ਲਿਸ਼ਕਾਰੇ ਸੂਰਜ ਦੀਆਂ ਕਿਰਨਾਂ ਨਾਲ ਝਗੜ ਕੇ ਫ਼ਿਰੋਜ਼ ਦੀਆਂ ਅੱਖਾਂ ਵਿੱਚ ਪੈ ਰਹੇ ਸੀ। ਦੂਸਰੇ ਦਿਨ ਫ਼ਿਰੋਜ਼ ਦਿਲ ਨੂੰ ਸੰਭਾਲਦਾ ਆਪਣੇ ਸ਼ਹਿਰ ਵਾਪਸ ਚਲਾ ਗਿਆ। ਥੋੜ੍ਹਾ ਅਰਸਾ ਬੀਤ ਗਿਆ। ਸ਼ਕੀਲਾ ਅਕਸਰ ਗੁਲਬਾਨੋ ਕੋਲ ਆਪਣੇ ਖ਼ਾਵੰਦ ਦੀਆਂ ਗੱਲਾਂ ਕਰਦੀ। ਜਦੋਂ ਵੀ ਫ਼ਿਰੋਜ਼ ਦਾ ਜ਼ਿਕਰ ਛਿੜਦਾ, ਗੁਲਬਾਨੋ ਦਾ ਦਿਲ ਧੜਕਣ ਲੱਗ ਜਾਂਦਾ। ਫ਼ਿਰੋਜ਼ ਨਾਲ ਦੂਸਰੀ ਅਜਿਹੀ ਮੁਲਾਕਾਤ ਨੇ ਉਸ ਦੇ ਅਰਮਾਨ ਜਗਾ ਦਿੱਤੇ। ਨਾ ਉਹ ਉਸ ਨੂੰ ਮਿਲ ਸਕਦੀ ਸੀ ਤੇ ਨਾ ਭੁੱਲ ਸਕਦੀ ਸੀ। ਨਾ ਖ਼ਤ, ਨਾ ਸੁਨੇਹਾ, ਨਾ ਹਾਂ, ਨਾ ਨਾਂਹ। ਕਾਸ਼ ਇੱਕ ਵਾਰੀ ਫਿਰ ਮਿਲ ਜਾਵੇ। ਉਹ ਨੂਰਾਨੀ ਚਿਹਰਾ ਦੂਹਰੀ ਵਾਰ ਦੇਖਣ ਲਈ ਉਹ ਖ਼ੁਦਾ ਅੱਗੇ ਦੁਆ ਕਰਦੀ ਸੀ ਤੇ ਖ਼ੁਦਾ ਨੇ ਉਸਦੀ ਛੇਤੀ ਹੀ ਸੁਣ ਲਈ। ਫ਼ਿਰੋਜ਼ ਇੱਕ ਦਿਨ ਅਚਾਨਕ ਘੋੜੇ 'ਤੇ ਚੜ੍ਹ ਕੇ ਆ ਗਿਆ। ਬਹਾਨਾ ਕੀਤਾ ਕਿ ਆਪਣੇ ਦੋਸਤਾਂ ਨਾਲ ਸ਼ਿਕਾਰ ਖੇਡਣ ਗਿਆ ਸੀ। ਵਾਪਸੀ 'ਤੇ ਸੋਚਿਆ ਸਸੁਰਾਲ ਵਾਲਿਆਂ ਨੂੰ ਮਿਲਦਾ ਜਾਵੇ। ਗੁਲਬਾਨੋ ਨੇ ਸੁਣਿਆ ਜਿਵੇਂ ਉਸ ਨੂੰ ਮਨ ਮੁਰਾਦ ਮਿਲ ਗਈ। ਉਸਨੇ ਬੁਲਕਟੀਨ ਦਾ ਨਵਾਂ ਗਰਾਰਾ ਸੂਟ ਪਾ ਕੇ ਸ਼ਕੀਲਾ ਦੇ ਘਰ ਪਹੁੰਚ ਗਈ। ਗੁਲਬਾਨੋ ਉਹਨਾਂ ਦੇ ਘਰ ਦੀ ਲੜਕੀ ਸੀ, ਇਸ ਲਈ ਕਿਸੇ ਨੂੰ ਸ਼ੱਕ ਨਾ ਹੋਇਆ। ਫ਼ਿਰੋਜ਼ ਨੇ ਗੁਲਬਾਨੋ ਨੂੰ ਰੱਜ-ਰੱਜ ਕੇ ਅੱਖਾਂ ਦੀ ਪਿਆਸ ਬੁਝਾਈ। ਕੋਈ ਗੱਲ ਨਹੀਂ ਹੋਈ। ਦੋਵਾਂ ਨੇ ਖ਼ਾਮੋਸ਼ ਇਕਰਾਰ ਕੀਤੇ ਤੇ ਸ਼ਾਮ ਨੂੰ ਦੋਵੇਂ ਪਿੰਡ ਤੋਂ ਬਾਹਰ ਮਸਜਿਦ ਕੋਲ ਮਿਲੇ। "ਮੈਂ ਬੜੇ ਬਹਾਨੇ ਬਣਾ ਕੇ ਆਇਆ ਹਾਂ, ਬਹੁਤ ਉਦਾਸ ਹੋ ਗਿਆ ਸਾਂ।" ਉਸਨੇ ਆਉਣ ਦਾ ਮਕਸਦ ਦੱਸਿਆ। "ਮੈਨੂੰ ਇਲਮ ਏ ਤੂੰ ਝੂਠ ਬੋਲ ਕੇ ਆਇਆ ਏਂ।" "ਇਹ ਤਾਂ ਮੈਂ ਵੀ।" ਗੁਲਬਾਨੋ ਤੋਂ ਗੱਲ ਨਹੀਂ ਸੀ ਹੋ ਰਹੀ ਸੀ। ਦੇਰ ਤੱਕ ਉਹ ਜ਼ਮੀਨ 'ਤੇ ਬੈਠੇ ਗੱਲਾਂ ਕਰਦੇ ਰਹੇ।
ਇੱਕ ਦੂਸਰੇ ਦੇ ਹੱਥ ਫੜੀ ਕਾਸਿਮਾਂ ਵਾਅਦੇ ਹੁੰਦੇ ਰਹੇ। ਦੋਨਾਂ ਦਾ ਘਰ ਜਾਣ ਨੂੰ ਦਿਲ ਨਹੀਂ ਸੀ ਕਰਦਾ। ਆਖ਼ਰ ਦੋਵਾਂ ਨੇ ਫ਼ਿਰੋਜ਼ ਦੀ ਫੂਫੀ ਨਜ਼ੀਰੀਆ ਨੂੰ ਮਿਲ ਕੇ ਵਾਅਦਾ ਕੀਤਾ। ਫ਼ਿਰੋਜ਼ ਨੇ ਸੋਚਿਆ ਕਿ ਉਹ ਆਪਣੀ ਫੂਫੀ ਜਾਨ ਨੂੰ ਆਪਣੇ ਦਿਲ ਦੀ ਗੱਲ ਦੱਸੇਗਾ ਤੇ ਉਹ ਸਾਥ ਦੇਵੇਗੀ। ਫੂਫੋ ਨਜ਼ੀਰੀਆ ਬੇਗ਼ ਨੂੰ ਜਦੋਂ ਫ਼ਿਰੋਜ਼ ਤੇ ਗੁਲਬਾਨੋ ਦੇ ਇਸ਼ਕ ਦੀ ਗੱਲ ਪਤਾ ਲੱਗੀ ਤਾਂ ਉਹ ਖਿੜ ਕੇ ਕੁੱਪ ਹੋ ਗਈ। ਉਹ ਫ਼ਿਰੋਜ਼ ਦੇ ਸਸੁਰਾਲ ਨੂੰ ਪਸੰਦ ਨਹੀਂ ਸੀ ਕਰਦੀ। ਉਸ ਨੇ ਫ਼ਿਰੋਜ਼ ਤੇ ਗੁਲਬਾਨੋ ਦੇ ਇਸ਼ਕ ਦੀ ਅੱਗ ਨੂੰ ਦੋਵਾਂ ਹੱਥੀਂ ਨਾਲ ਪੱਖੀਆਂ ਝੱਲਣ ਦੀ ਹਵਾ ਦਿੱਤੀ। ਗੁਲਬਾਨੋ ਤੇ ਫ਼ਿਰੋਜ਼ ਚੋਰੀਓਂ ਫੂਫੀ ਨਜ਼ੀਰੀਆ ਦੇ ਘਰ ਮਿਲਦੇ ਰਹਿੰਦੇ, ਪਰ ਇਸ਼ਕ-ਮੁਸ਼ਕ ਛੁਪਾਇਆਂ ਨਾ ਛੁਪੇ। ਹੌਲੀ-ਹੌਲੀ ਲੋਕਾਂ ਵਿੱਚ ਫੈਲਦੀ ਗੱਲ ਗੁਲਬਾਨੋ ਦੀ ਅੰਮੀ ਤੱਕ ਪਹੁੰਚੀ। ਅੰਮੀ ਨੇ ਅੰਦਰ ਵੜ ਕੇ ਗੁਲਬਾਨੋ ਨੂੰ ਸਮਝਾਇਆ, "ਜੇ ਤੇਰੇ ਭਰਾਵਾਂ ਤੇਰੀ ਗੱਲ ਚਲੀ ਗਈ ਤਾਂ ਫ਼ਿਰੋਜ਼ ਨੂੰ ਜਾਨੋਂ ਮਾਰ ਦੇਣਗੇ। ਸ਼ਾਦੀਸ਼ੁਦਾ ਨਾਲ ਤੇਰੇ ਤਅੱਲੁਕਾਤ ਨੂੰ ਬਰਦਾਸ਼ਤ ਨਹੀਂ ਕਰਨਗੇ। ਫ਼ਿਰੋਜ਼ ਕੁਆਰਾ ਹੁੰਦਿਆਂ ਗੱਲ ਹੋਰ ਸੀ।" ਗੁਲਬਾਨੋ ਫ਼ਿਰੋਜ਼ ਦੀ ਫੂਫੀ ਨਜ਼ੀਰੀਆ ਕੋਲ ਜਾ ਕੇ ਰੋਈ। ਉਸ ਨੂੰ ਹੁਣ ਕੁੜੀ ਨਾਲ ਹਮਦਰਦੀ ਹੋਣ ਲੱਗੀ। "ਕੁੜੀ ਨਾਲ ਵਫ਼ਾ ਕਰੀਂ ਵੇ ਮੁੰਡਿਆ, ਜੇ ਹੱਥ ਫੜਿਆ ਈ ਤੇ ਪਾਰ ਲੰਘਾ ਲਈਂ ਤਾਂ ਅਗਲੀ ਦਰਗਾਹ ਵਿੱਚ ਮੂੰਹ ਕਾਲਾ ਹੋਸੀ।" ਫੂਫੇ ਨੇ ਫ਼ਿਰੋਜ਼ ਨੂੰ ਬੁਲਾ ਕੇ ਸਮਝਾਇਆ। ਅਗਲੇ ਦਿਨ ਫ਼ਿਰੋਜ਼ ਤੇ ਗੁਲਬਾਨੋ ਮਿਲੇ ਤਾਂ ਕਾਫ਼ੀ ਦੇਰ ਗੁਫ਼ਤਗੂ ਹੋਈ। ਜ਼ਮਾਨੇ ਦਾ ਮੁਕਾਬਲਾ ਕਰਨ ਲਈ ਘਰੋਂ ਭੱਜਣ ਦਾ ਹੱਲ ਹੀ ਨਜ਼ਰ ਆਇਆ। ਬਦਨਾਮ ਹੋ ਜਾਵਾਂਗਾ, ਜਵਾਨੀ ਦੀ ਬਦਨਾਮੀ ਸਾਰੀ ਉਮਰ ਪਿੱਛਾ ਨਹੀਂ ਛੱਡਦੀ। ਅੱਬੂ ਜਾਨ, ਅੰਮੀ ਤੇ ਭਰਾਵਾਂ ਦੀ ਇੱਜ਼ਤ, ਤੋਬਾ, ਮੇਰੀ ਥਾਂ-ਥਾਂ ਚਰਚਾ ਹੋਣਗੇ। ਉਹ ਇੰਨੀ ਵੱਡੀ ਉਡਾਰੀ ਲਗਾਉਣ ਤੋਂ ਪਹਿਲਾਂ ਆਪਣਾ ਭਾਰ ਤੋਲ ਰਹੀ ਸੀ। ਗੁਲਬਾਨੋ ਨੇ ਡਰ ਕੇ ਕਿਹਾ। "ਉਹ ਜਵਾਨੀ ਹੀ ਕੀ ਜਿਸ ਨੇ ਇਸ਼ਕ ਨਹੀਂ ਕੀਤਾ ਤੇ ਇਸ਼ਕ ਵੀ ਕੀ ਜਿਸ ਦਾ ਚਰਚਾ ਨਾ ਹੋਇਆ।" ਫ਼ਿਰੋਜ਼ ਨੇ ਜਵਾਬ ਦਿੱਤਾ। "ਇਸ ਦਾ ਮਤਲਬ ਏ ਤੂੰ ਮੈਨੂੰ ਕੱਢ ਕੇ ਲਿਜਾਣ ਦਾ ਇਰਾਦਾ ਕਰ ਲਿਆ ਏ?" ਗੁਲਬਾਨੋ ਉਸ ਦੇ ਮੱਥੇ 'ਤੇ ਪੈਂਦੀਆਂ ਜ਼ੁਲਫ਼ਾਂ ਨਾਲ ਖੇਡਦੀ ਬੋਲੀ। "ਮੈਂ ਤੁਹਾਨੂੰ ਆਪਣੇ ਘਰ ਲੈ ਕੇ ਜਾਵਾਂਗਾ, ਹੋਰ ਕਿਤੇ ਨਹੀਂ।" "ਗੁਲਬਾਨੋ, ਇੱਕ ਵਾਰ ਤੂੰ ਆਪਣਾ ਘਰ ਛੱਡ ਕੇ ਮੇਰੇ ਨਾਲ ਨਿਕਲ ਗਈ ਤਾਂ ਮੇਰੇ ਵਾਲਿਦੈਨ ਮਜਬੂਰਨ ਸਾਡੀ ਸ਼ਾਦੀ ਕਰਨੀ ਪਵੇਗੀ।" ਫ਼ਿਰੋਜ਼ ਨੇ ਸਮਝਾਇਆ। "ਕਿਉਂ ਨਹੀਂ ਮੰਨਣਗੇ? ਮੇਰੇ ਚਾਚਾ ਜਾਨ ਨੇ ਚਾਰ ਸ਼ਾਦੀਆਂ ਕੀਤੀਆਂ ਸੀ। ਇਸਲਾਮ ਵਿੱਚ ਚਾਰ ਸ਼ਾਦੀਆਂ ਦੀ ਇਜਾਜ਼ਤ ਏ। ਤੈਨੂੰ ਵੀ ਉਹੀ ਹੱਕ ਮਿਲੇਗਾ ਜੋ ਸ਼ਕੀਲਾ ਕੋਲ ਹੈ।" ਫ਼ਿਰੋਜ਼ ਨੇ ਤਸੱਲੀ ਦਿੱਤੀ। ਤੇ ਦੂਸਰੇ ਦਿਨ ਸਿਖਰ ਦੁਪਹਿਰੇ ਆਪਣੀ ਕਿਸੇ ਸਹੇਲੀ ਦੇ ਘਰ ਕਸੀਦਾ ਕੱਢਣ ਗਈ ਗੁਲਬਾਨੋ ਘਰ ਨਹੀਂ ਆਈ। ਬੁਰਕੇ ਵਿੱਚ ਖ਼ੁਦ ਨੂੰ ਛੁਪਾ ਕੇ ਉਹ ਫ਼ਿਰੋਜ਼ ਦੇ ਘੋੜੇ 'ਤੇ ਬੈਠ ਗਈ। ਆਪਣੇ ਪਿੰਡ ਨੂੰ ਅਲਵਿਦਾ ਕਹਿ ਗਈ, ਇਹ ਸੋਚ ਕੇ ਛੇਤੀ ਹੀ ਉਹ ਫ਼ਿਰੋਜ਼ ਨਾਲ ਸ਼ਾਦੀ ਕਰਕੇ ਸ਼ਾਨੋ-ਸ਼ੌਕਤ ਨਾਲ ਪੇਕੇ ਪਿੰਡ ਵਾਪਸ ਆਵੇਗੀ। ਉਹ ਪਿੰਡ ਜੋ ਉਸਦੀ ਕੁਆਰੀ ਮੁਹੱਬਤ ਨੂੰ ਨਾਜਾਇਜ਼ ਦੱਸ ਰਿਹਾ ਏ, ਨਿਕਾਹ ਦੀ ਮੋਹਰ ਲੱਗ ਜਾਣ ਤੋਂ ਬਾਅਦ ਉਸ ਨੂੰ ਸਵਾਗਤ ਕਰੇਗਾ। ਦੁਪਹਿਰ ਢਲ ਗਈ ਸੀ ਤੇ ਫ਼ਿਰੋਜ਼ ਨਾਲ ਬੈਠੀ ਗੁਲਬਾਨੋ ਧੁੱਪ ਵਿੱਚ ਕੁਮਲਾ ਗਈ ਸੀ। ਪਿਆਸ ਨਾਲ ਗਲਾ ਸੁੱਕ ਰਿਹਾ ਸੀ ਤੇ ਫ਼ਿਰੋਜ਼ ਦੀ ਪਿੱਠ ਨੂੰ ਚੰਬੜੀ ਜਿਵੇਂ ਹਵਾ 'ਚ ਉਡਾਰ ਰਹੀ ਹੋਵੇ, ਜਿਵੇਂ ਕੋਈ ਮੈਦਾਨ ਸਰ ਕਰ ਲਿਆ ਹੋਵੇ। ਉਸਦਾ ਪਿਆਰ ਉਸਨੂੰ ਮਿਲ ਗਿਆ ਸੀ, ਹੋਰ ਚਾਹੀਦਾ ਵੀ ਕੀ ਸੀ? ਜਿਸ ਦੀ ਮਹਿਬੂਬ ਮਿਲ ਜਾਵੇ, ਫਿਰ ਰੱਬ ਵੀ ਭੁੱਲ ਜਾਂਦਾ ਏ। ਭੁੱਖ-ਪਿਆਸ ਤਾਂ ਕੀ ਚੀਜ਼ ਸੀ, ਉਹ ਤਾਂ ਆਪਣੇ ਬਾਪ ਦੀ ਧਨ-ਦੌਲਤ, ਇੱਜ਼ਤ ਤੇ ਪਰਿਵਾਰ ਦੇ ਪਿਆਰ ਤੱਕ ਨੂੰ ਭੁਲਾ ਕੇ ਬੈਠੀ ਸੀ। ਇੱਕ ਵਾਰੀ ਵੀ ਨਹੀਂ ਸੋਚਿਆ, ਜਵਾਨ ਭੈਣ ਦੇ ਘਰੋਂ ਭੱਜਣ ਤੋਂ ਬਾਅਦ ਗੱਭਰੂ ਭਰਾ ਮੁਆਸ਼ਰੇ ਵਿੱਚ ਕੀ ਮੂੰਹ ਦਿਖਾਉਣਗੇ। ਉਸਨੂੰ ਤਾਂ ਫ਼ਿਰੋਜ਼ ਚਾਹੀਦਾ ਸੀ। ਹਰ ਕੀਮਤ 'ਤੇ, ਹਰ ਕੁਰਬਾਨੀ 'ਤੇ ਆਪਣਾ ਪਿਆਰ ਹਾਸਲ ਕਰਨਾ ਚਾਹੁੰਦੀ ਸੀ। ਅੱਜ ਦੁਨੀਆ ਜਹਾਨ ਨੂੰ ਠੁਕਰਾ ਕੇ, ਸ਼ਰਮ-ਹਯਾ ਲਾਹ ਕੇ ਉਹ ਫ਼ਿਰੋਜ਼ ਨਾਲ ਆਪਣੀ ਨਵੀਂ ਮੰਜ਼ਿਲ ਵੱਲ ਵਧ ਰਹੀ ਸੀ, ਜੋ ਬੱਸ ਥੋੜ੍ਹੀ ਹੀ ਦੂਰ ਸੀ। ਜਿਹਲਮ ਦਰਿਆ ਦੇ ਨਾਲ-ਨਾਲ ਕਈ ਘੰਟੇ ਘੋੜਾ ਭਜਾਉਣ ਤੋਂ ਬਾਅਦ ਦਰਖ਼ਤ ਹੇਠਾਂ ਫ਼ਿਰੋਜ਼ ਰੁਕਿਆ। ਦੋਵਾਂ ਨੇ ਪਾਣੀ ਪੀਤਾ, ਮੂੰਹ 'ਤੇ ਠੰਡੇ ਪਾਣੀ ਦੇ ਛਿੱਟੇ ਮਾਰੇ। ਸ਼ਾਮ ਤੈਰ ਰਹੀ ਸੀ ਤੇ ਗੁਲਬਾਨੋ ਨੇ ਜ਼ਮੀਨ 'ਤੇ ਬੈਠ ਕੇ ਫ਼ਿਰੋਜ਼ ਦੇ ਸਿਰ ਨੂੰ ਆਪਣੀ ਗੋਦੀ ਵਿੱਚ ਲਿਆ। "ਬਾਨੋ, ਜੇ ਇਸ ਵੇਲੇ ਤੇਰੇ ਭਰਾ ਆ ਜਾਣ ਪਿੱਛਾ ਕਰਦੇ ਤਾਂ ਤੂੰ ਮੇਰੀ ਰਫ਼ਲ ਦਰਖ਼ਤ 'ਤੇ ਤਾਂ ਨਹੀਂ ਟੰਗ ਦੇਵੇਂਗੀ?" ਫ਼ਿਰੋਜ਼ ਨੇ ਮਜ਼ਾਕ ਵਿੱਚ ਪੁੱਛਿਆ। "ਤੂੰ ਕਿੱਧਰੇ ਦਾ ਮਿਰਜ਼ਾ ਆ ਗਿਆ?" ਬਾਨੋ ਨੇ ਮਜ਼ਾਕ ਦਾ ਜਵਾਬ ਮਜ਼ਾਕ ਵਿੱਚ ਦਿੱਤਾ। "ਹੋਰ ਤੂੰ ਐਵੇਂ ਈ ਟੁਰ ਪਈ ਏਂ ਮੇਰੇ ਨਾਲ? ਜੇ 10 ਆਦਮੀ ਆ ਜਾਣ ਤਾਂ ਮੇਰੀ ਰਫ਼ਲ ਕਿਸੇ ਨੂੰ ਬਚ ਕੇ ਨਹੀਂ ਜਾਣ ਦਿੰਦੀ। ਪਠਾਣ ਹਾਂ, ਪਠਾਣ।" ਫ਼ਿਰੋਜ਼ ਨੇ ਆਪਣੇ ਫ਼ੌਲਾਦੀ ਸੀਨੇ ਉਸ ਦੇ ਸਾਹਮਣੇ ਨੰਗਾ ਕੀਤਾ। "ਸੱਚ ਕਹਾਂ, ਪਤਾ ਨਹੀਂ ਤੂੰ ਕੀ ਏਂ, ਪਰ ਉਹ ਸਾਹਿਬਾਂ ਨਹੀਂ ਆਂ ਜਿਹਨੇ ਭਰਾਵਾਂ ਲਈ ਯਾਰ ਨਾਲ ਦਗ਼ਾ ਕੀਤਾ ਸੀ। ਪਹਿਲਾਂ ਖ਼ੁਦ ਜਾਨ ਦੇਵਾਂਗੀ, ਫੇਰ ਕੋਈ ਤੇਰੇ ਵੱਲ ਆਵੇਗਾ।" ਗੁਲਬਾਨੋ ਵੀ ਸਿਰ 'ਤੇ ਕਫ਼ਨ ਬੰਨ੍ਹ ਕੇ ਘਰੋਂ ਤੁਰ ਪਈ ਸੀ। "ਝੱਲੀਏ, ਮੇਰੇ ਹੁੰਦਿਆਂ ਤੂੰ ਜਾਨ ਦੇਵੇਂ? ਫ਼ਿਰੋਜ਼ ਇੰਨਾ ਕੱਚਾ ਨਹੀਂ, ਵਕਤ ਆਇਆ ਤਾਂ ਜਾਨ ਜਾਵੇਗੀ।" ਫ਼ਿਰੋਜ਼ ਉੱਠ ਕੇ ਬੈਠਾ। "ਇਸ ਯਕੀਨ 'ਤੇ ਤਾਂ ਸਭ ਕੁਝ ਛੱਡ-ਛਡਾ ਕੇ ਆ ਗਈ ਆਂ ਤੇਰੇ ਨਾਲ, ਵਰਨਾ ਕੱਚਿਆਂ 'ਤੇ ਤਰਨ ਵਾਲੀਆਂ ਤਾਂ ਕਈ ਡੁੱਬ ਗਈਆਂ ਇਹਨਾਂ ਦਰਿਆਵਾਂ ਵਿੱਚ।" ਬਾਨੋ ਨੇ ਜਿਹਲਮ ਦੇ ਪਾਣੀ ਵੱਲ ਲੰਮੀ ਝਾਤ ਮਾਰੀ। ਦੋਵਾਂ ਦੇਰ ਤੱਕ ਬੈਠੇ ਆਉਣ ਵਾਲੀ ਜ਼ਿੰਦਗੀ ਦੇ ਸੁਨਹਿਰੀ ਖ਼ਾਬ ਦੇਖਦੇ ਰਹੇ। ਰਾਤ ਉਤਰ ਆਈ ਤੇ ਦੂਰ ਸਰਾਏ ਆਲਮਗੀਰ ਵਿੱਚ ਰੌਸ਼ਨੀਆਂ ਜਗਮਗਾ ਉੱਠੀਆਂ ਸੀ। ਫ਼ਿਰੋਜ਼ ਤੇ ਗੁਲਬਾਨੋ ਘੋੜੇ 'ਤੇ ਸਵਾਰ ਹੋ ਕੇ ਮੁਕਾਮ ਵੱਲ ਵਧੇ। ਹਾਕਮ ਖਾਂ ਦੀ ਹਵੇਲੀ ਵਿੱਚ ਭੂਚਾਲ ਆ ਗਿਆ। ਫ਼ਿਰੋਜ਼ ਜਿਵੇਂ ਘੋੜੇ ਉੱਤੇ ਗੁਲਬਾਨੋ ਨੂੰ ਨਹੀਂ ਬਲਕਿ ਕੋਈ ਅੱਗ ਬਿਠਾ ਲਿਆਇਆ ਸੀ। ਹਾਕਮ ਖਾਂ ਹਾਜੀ ਨਮਾਜ਼ੀ ਇਨਸਾਨ ਸਨ। ਭਾਈਚਾਰੇ ਵਿੱਚ ਲੋਕ ਉਹਨਾਂ ਦਾ ਨਾਮ ਇੱਜ਼ਤ ਨਾਲ ਲੈਂਦੇ ਸੀ। ਪੁੱਤਰ ਫ਼ਿਰੋਜ਼ ਦੀ ਹਰਕਤ ਨੇ ਉਹਨਾਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਡਿਉਢੀ 'ਤੇ ਵੜਦਿਆਂ ਹੀ ਫ਼ਿਰੋਜ਼ ਦਾ ਸਾਹਮਣਾ ਅੱਬਾ ਜਾਨ ਨਾਲ ਹੋ ਗਿਆ। ਗੁਲਬਾਨੋ ਨਕਾਬ ਵਿੱਚ ਮੂੰਹ ਛੁਪਾਈ ਕਿਸੇ ਚੋਰ ਵਾਂਗ ਪੈਰ ਦੱਬੀ ਉਸਦੇ ਪਿੱਛੇ ਆ ਗਈ ਸੀ। ਹਾਕਮ ਖਾਂ ਨੇ ਹੈਰਾਨ-ਪਰੇਸ਼ਾਨ ਨਜ਼ਰਾਂ ਨਾਲ ਉਸ ਨਕਾਬ ਵਾਲੀ ਔਰਤ ਵੱਲ ਦੇਖਿਆ। ਫ਼ਿਰੋਜ਼ ਨੇ ਹਿੰਮਤ ਕੀਤੀ ਤੇ ਗੁਲਬਾਨੋ ਨੂੰ ਫੜ ਕੇ ਦੀਵਾਨ ਉੱਤੇ ਬਿਠਾ ਦਿੱਤਾ। "ਅੱਬਾ ਹਜ਼ੂਰ, ਇਹ ਗੁਲਬਾਨੋ ਹੈ। ਮੇਰੇ ਸਹੁਰਿਆਂ ਦੇ ਪਿੰਡ ਦੀ ਏ। ਉਹਨਾਂ ਦੇ ਪੜੋਸੀ ਜ਼ਮੀਂਦਾਰ ਨਸੀਰ ਹੁਸੈਨ ਦੀ ਧੀ ਹੈ।" ਫ਼ਿਰੋਜ਼ ਨੇ ਜਿਵੇਂ ਕਿਸੇ ਅਦਾਲਤ ਵਿੱਚ ਅਰਜ਼ੀ ਦਿੱਤੀ। "ਇੱਥੇ ਕੀ ਕਰਨ ਆਈ ਏ?" ਹਾਕਮ ਖਾਂ ਦੀ ਹੈਰਾਨੀ ਹੋਰ ਵੀ ਵਧ ਗਈ। "ਮੇਰੇ ਨਾਲ ਆਈ ਏ ਅੱਬਾ ਜਾਨ। ਅਸੀਂ ਸ਼ਾਦੀ ਕਰਨਾ ਚਾਹੁੰਦੇ ਹਾਂ। ਮੇਰੀ ਸਹਿਮਤੀ ਨਾਲ ਇਸ ਘਰੋਂ ਭਜਾ ਕੇ ਲਿਆਇਆ ਹਾਂ।" ਫ਼ਿਰੋਜ਼ ਨੂੰ ਡਰਦਿਆਂ ਅਖ਼ੀਰ ਸੱਚ ਦੱਸਣਾ ਪਿਆ। "ਸ਼ਾਦੀ? ਘਰੋਂ ਉਧਾਲ ਕੇ ਲਿਆਇਆਂ ਆਪਣੇ ਨਾਲ ਊ? ਯਾ ਅੱਲਾ!" ਹਾਕਮ ਖਾਂ ਨੇ ਮੂੰਹ ਵਿੱਚ ਉਂਗਲਾਂ ਪਾ ਲਈਆਂ। ਹਾਕਮ ਖਾਂ ਨੂੰ ਹੁਣ ਹੋਰ ਪੁੱਛਣ ਦੀ ਲੋੜ ਨਹੀਂ ਸੀ ਪਈ। ਸਭ ਸਮਝ ਆ ਗਿਆ ਸੀ। ਬੁਰਕੇ ਵਿੱਚ ਲਿਪਟੀ ਲੜਕੀ ਫ਼ਿਰੋਜ਼ ਦੇ ਉੱਡਿਆ ਚਿਹਰਾ ਗਲ ਪਈ ਰਫ਼ਲ ਅਤੇ ਬਾਹਰ ਖੜ੍ਹਾ ਘੋੜਾ। ਥੋੜ੍ਹਾ ਚਿਰ ਖ਼ਾਮੋਸ਼ੀ ਰਹੀ, ਜਿਵੇਂ ਅਦਾਲਤ ਵਿੱਚ ਫ਼ੈਸਲਾ ਸੁਣਨ ਵੇਲੇ ਵਰਗੀ ਹੁੰਦੀ ਏ। "ਅੱਬਾ ਹਜ਼ੂਰ, ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ। ਚਾਚਾ ਜਾਨ ਨਦੀਮ ਖਾਂ ਨੇ ਵੀ ਚਾਰ ਸ਼ਾਦੀਆਂ ਕੀਤੀਆਂ ਸੂ। ਮੈਨੂੰ ਵੀ ਦੋ ਦੀ ਇਜਾਜ਼ਤ ਦੇ ਦਿਓ, ਖ਼ੁਦਾ ਦੇ ਵਾਸਤੇ। ਇਸਲਾਮ ਵਿੱਚ ਇਜਾਜ਼ਤ ਏ।" ਫ਼ਿਰੋਜ਼ ਨੂੰ ਉਮੀਦ ਸੀ ਕਿ ਅੱਬਾ ਜਾਨ ਉਸਦੀਆਂ ਬਾਕੀ ਜਿੱਦਾਂ ਵਾਂਗ ਇਹ ਵੀ ਜਿੱਦ ਮੰਨ ਜਾਣਗੇ। "ਖ਼ਾਮੋਸ਼, ਬੇਗ਼ੈਰਤ ਅਤੇ ਗੁਸਤਾਖ਼ ਲੜਕੇ! ਹਾਲੇ ਪਿਛਲੇ ਸਾਲ ਤੇਰੀ ਸ਼ਾਦੀ ਹੋਈ ਊ, ਅੱਜ ਨਵੀਂ ਲੜਕੀ ਲੈ ਆਇਆ ਏਂ। ਉਹ ਪੁਰਾਣੀ ਹੋ ਗਈ ਸੂ? ਤੂੰ ਕਿੱਧਰ ਦਾ ਆਲਮ ਬਣ ਗਿਆ ਏਂ? ਚਾਚਾ ਨਦੀਮ ਨੇ ਤੇਰੀ ਔਕਾਤ ਦੀ ਤਰ੍ਹਾਂ ਔਰਤਾਂ ਨਹੀਂ ਕੱਢ ਕੇ ਲਿਆਂਦੀਆਂ ਸੂ। ਉਸ ਨੇ ਤਾਂ ਹੈਸੀਅਤ ਨੂੰ ਰਿਸ਼ਤੇ ਹੋਏ ਸੀ। ਬੇਸਹਾਰੀਆਂ ਔਰਤਾਂ ਨੂੰ ਸਹਾਰਾ ਤੇ ਬਰਾਬਰ ਦੇ ਹਕੂਕ ਦੇਣ ਲਈ ਇਸਲਾਮ ਵਿੱਚ ਚਾਰ ਸ਼ਾਦੀਆਂ ਦੀ ਇਜਾਜ਼ਤ ਹੈ। ਔਰਤ ਨੂੰ ਖਿਡੌਣਾ ਬੱਸ ਖੇਡਣ ਲਈ ਹਰਗਿਜ਼ ਨਹੀਂ। ਤੇਰੀ ਪਹਿਲੀ ਬੀਵੀ ਵਿੱਚ ਕੀ ਕਮੀ ਏ? ਉਸਦੇ ਹੱਕਾਂ 'ਤੇ ਡਾਕਾ ਨਹੀਂ ਪੈਣ ਦਿਆਂਗਾ।" ਹਾਕਮ ਖਾਂ ਨੇ ਅੱਜ ਤੱਕ ਕਦੇ ਪੁੱਤਰ ਦਾ ਮੂੰਹ ਨਹੀਂ ਸੀ ਮੋੜਿਆ ਸੀ, ਪਰ ਇੰਨੇ ਖ਼ਤਰਨਾਕ ਅਤੇ ਬੇਗ਼ੈਰਤ ਹਾਲਤ ਵਿੱਚ ਫ਼ਿਰੋਜ਼ ਨੂੰ ਉਮੀਦ ਨਹੀਂ ਸੀ। "ਮੈਂ ਪਿਆਰ ਦੇ ਹੱਥੋਂ ਮਜਬੂਰ ਹਾਂ ਅੱਬਾ ਜਾਨ।" ਫ਼ਿਰੋਜ਼ ਨੇ ਪਿਆਰ ਦੀ ਭੀਖ ਮੰਗੀ। "ਆਪਣੇ ਹੱਥੀਂ ਗੋਲੀ ਮਾਰ ਦੇ ਇਹੋ ਜਿਹੀ ਅਵਾਰਾ ਦਿਲ ਨੂੰ, ਜੋ ਖ਼ਾਨਦਾਨ ਦੀ ਇੱਜ਼ਤ 'ਤੇ ਧੱਬਾ ਏ ਅਤੇ ਵਾਪਸ ਛੱਡ ਕੇ ਆ ਇਸ ਅਵਾਰਾ ਲੜਕੀ ਨੂੰ ਇਹਨਾਂ ਦੇ ਮਾਪਿਆਂ ਕੋਲ, ਜਿੱਥੋਂ ਲੈ ਕੇ ਆਂਦੀ ਏ।" ਹਾਕਮ ਖਾਨ ਨੇ ਫ਼ੈਸਲਾ ਸੁਣਾਇਆ। ਗੁਲਬਾਨੋ ਇਹ ਸਭ ਸੁਣਦਿਆਂ ਡਰ ਕੇ ਸਹਿਮ ਨਾਲ ਖੜ੍ਹੀ ਹੋ ਗਈ। "ਅੱਬਾ ਹਜ਼ੂਰ, ਇਹ ਲੜਕੀ ਅਵਾਰਾ ਨਹੀਂ ਏ। ਜ਼ਮੀਂਦਾਰ ਨਸੀਰ ਹੁਸੈਨ ਦੀ ਧੀ ਏ, ਜੋ ਪੰਜ ਪਿੰਡਾਂ ਦਾ ਮਾਲਕ ਏ। ਬਹੁਤ ਸ਼ਰੀਫ਼ ਖ਼ਾਨਦਾਨ ਏ।" ਫ਼ਿਰੋਜ਼ ਨੂੰ ਗੁਲਬਾਨੋ ਬਾਰੇ ਵਰਤੇ ਸ਼ਬਦ ਅਵਾਰਾ ਅਲਫ਼ਾਜ਼ 'ਤੇ ਦੁੱਖ ਲੱਗਿਆ ਸੀ। "ਸ਼ਰੀਫ਼ ਖ਼ਾਨਦਾਨਾਂ ਦੀਆਂ ਕੁੜੀਆਂ ਇਸ ਤਰ੍ਹਾਂ ਮਾਪਿਆਂ ਦੀ ਇੱਜ਼ਤ ਦਾਅ 'ਤੇ ਲਾ ਕੇ ਘਰੋਂ ਨਹੀਂ ਭੱਜਦੀਆਂ। ਮੇਰੇ ਘਰ ਵਿੱਚ ਇਸ ਲਈ ਕੋਈ ਥਾਂ ਨਹੀਂ ਐ।" "ਬੇਗ਼ੈਰਤ, ਬੇਹਯਾ! ਤੇਰੀਆਂ ਭੈਣਾਂ 'ਤੇ ਕੀ ਅਸਰ ਪਵੇਗਾ ਤੇਰੀ ਕਰਤੂਤ ਦਾ? ਕੱਲ੍ਹ ਨੂੰ ਉਹ ਜੇ ਇਹਦੇ ਵਾਂਗ ਮੇਰੀ ਪੱਗ ਨੂੰ ਮਿੱਟੀ ਵਿੱਚ ਰੋਲ ਕੇ ਗ਼ੈਰਾਂ ਮਰਦਾਂ ਨਾਲ ਨੱਠ ਜਾਣਗੀਆਂ। ਛੋੜ ਕੇ ਆ ਇਸ ਨੂੰ ਇਹਦੇ ਘਰ। ਤਿੰਨ ਖ਼ਾਨਦਾਨਾਂ ਦੀ ਦੁਸ਼ਮਣੀ ਪੁਆਉਣ ਲੱਗਿਆ ਏਂ ਤੂੰ, ਆਪਣੇ ਇਸ਼ਕ ਦੀ ਖ਼ਾਤਰ।" ਹਾਕਮ ਖਾਨ ਨੂੰ ਆਪਣੇ ਖ਼ਾਨਦਾਨ ਦੀ ਇੱਜ਼ਤ ਜਾਨ ਨਾਲੋਂ ਵੱਧ ਪਿਆਰੀ ਸੀ। "ਇਹ ਵਾਪਸ ਨਹੀਂ ਜਾ ਸਕਦੀ ਅੱਬਾ ਜਾਨ। ਇਹਦੇ ਭਰਾ ਮਾਰ ਦੇਣਗੇ ਇਸ ਨੂੰ। ਰਹਿਮ ਕਰੋ ਇਸ 'ਤੇ ਅੱਬਾ ਜਾਨ।" ਫ਼ਿਰੋਜ਼ ਅੱਬੂ ਦੇ ਪੈਰਾਂ ਨੂੰ ਛੂੰਹਦੇ ਹੋਏ ਗਿੜਗਿੜਾਉਂਦਿਆਂ, "ਜੇ ਤੂੰ ਇਸ ਨੂੰ ਵਾਪਸ ਨਾ ਛੱਡਣ ਗਿਆ ਤਾਂ ਮੈਂ ਤੈਨੂੰ ਗੋਲੀ ਮਾਰ ਦਿਆਂਗਾ।" ਹਾਕਮ ਖਾਂ ਨੇ ਗੁੱਸੇ ਵਿੱਚ ਆਉਂਦਿਆਂ ਸਾਹਮਣੇ ਦੀਵਾਰ 'ਤੇ ਟੰਗੀ ਦੁਨਾਲੀ ਰਫ਼ਲ ਉਤਾਰੀ। ਫ਼ਿਰੋਜ਼ ਦੀ ਮਾਂ ਪਰਦੇ ਪਿੱਛੇ ਖੜ੍ਹੀ ਸਭ ਸੁਣ ਰਹੀ ਸੀ, ਪਰ ਸ਼ੌਹਰ ਦੇ ਡਰ ਕਾਰਨ ਸਾਹਮਣੇ ਨਹੀਂ ਸੀ ਆ ਰਹੀ। ਪਰ ਜਦੋਂ ਹਾਕਮ ਖਾਂ ਨੇ ਹੱਥ ਵਿੱਚ ਰਫ਼ਲ ਦੇਖ ਕੇ ਉਸਦੇ ਚੀਕ ਮਾਰ ਕੇ ਪੁੱਤਰ ਸਾਹਮਣੇ ਆ ਗਈ। "ਰਹਿਮ ਕਰੋ ਮੇਰੇ ਬੱਚੇ ਉੱਤੇ। ਜਵਾਨੀ 'ਚ ਗ਼ਲਤੀ ਹੋ ਈ ਜਾਂਦੀ ਊ। ਘਰ ਵਿੱਚ ਸਿਆਣੇ ਬੈਠੇ ਆ, ਸਲਾਹ ਲੈ ਲਓ। ਆਪਣੇ ਭਰਾਵਾਂ ਨੂੰ ਸੱਦ ਲਓ। ਪੁੱਤਰ ਨੂੰ ਜਾਨੋਂ ਕਿਉਂ ਮਾਰਦੇ ਓ?" ਫ਼ਿਰੋਜ਼ ਦੀ ਮਾਂ ਨੇ ਰੋਂਦਿਆਂ ਪੁੱਤਰ ਦੀ ਜ਼ਿੰਦਗੀ ਮੰਗੀ। ਹਾਕਮ ਖਾਂ ਦਾ ਗੁੱਸਾ ਕੁਝ ਟਲਿਆ। ਮਾਂ ਫ਼ਿਰੋਜ਼ ਨੂੰ ਲੈ ਕੇ ਅੰਦਰ ਚਲੀ ਗਈ। ਗੁਲਬਾਨੋ ਡਿਉਢੀ ਦੇ ਵਿਚਕਾਰ ਖੜ੍ਹੀ ਡਰ ਨਾਲ ਕੰਬ ਰਹੀ ਸੀ। ਉਸ ਨੂੰ ਅਜਿਹੇ ਹਾਲਤ ਦੀ ਉਮੀਦ ਨਹੀਂ ਸੀ।
ਕੀ ਕਰ ਬੈਠੀ ਸੀ ਉਹ? ਜਵਾਨੀ ਤੇ ਇਸ਼ਕ ਦੇ ਨਸ਼ੇ ਵਿੱਚ ਫ਼ਿਰੋਜ਼ ਦੇ ਪਿੱਛੇ ਲੱਗ ਤੁਰੀ ਸੀ ਅਤੇ ਆਪਣਾ ਅੰਜਾਮ ਨਹੀਂ ਸੀ ਸੋਚਿਆ। ਹਾਕਮ ਖਾਂ ਨੇ ਨੌਕਰ ਭੇਜ ਕੇ ਉਸੇ ਵਕਤ ਕਬੀਲੇ ਦੇ ਅਜ਼ੀਜ਼ ਬੰਦੇ ਸੱਦ ਲਏ ਤੇ ਪੰਚਾਇਤ ਜੁੜ ਗਈ। "ਮੇਰੇ ਪੁੱਤਰ ਫ਼ਿਰੋਜ਼ ਖ਼ਾਨ, ਜ਼ਮੀਂਦਾਰ ਨਸੀਰ ਹੁਸੈਨ ਦੀ ਧੀ ਕੱਢ ਲਿਆਂਦੀ ਸੂ। ਬੇਗ਼ੈਰਤ ਨੇ ਖ਼ਾਨਦਾਨ ਦੀ ਇੱਜ਼ਤ-ਅਬਰੂ ਮਿੱਟੀ ਵਿੱਚ ਰੋਲ ਕੇ ਰੱਖ ਦਿੱਤੀ ਸੂ। ਮੈਂ ਚਾਹੁੰਦਾ ਹਾਂ ਇਸ ਲੜਕੀ ਨੂੰ ਵਾਪਸ ਇਸ ਦੇ ਪਿਓ ਦੇ ਘਰ ਭੇਜਿਆ ਜਾਵੇ, ਪਰ ਫ਼ਿਰੋਜ਼ ਕਹਿੰਦਾ ਏ ਇਸ ਦੇ ਭਰਾ ਇਸ ਨੂੰ ਮਾਰ ਦੇਣਗੇ। ਤੁਸੀਂ ਫ਼ੈਸਲਾ ਕਰੋ, ਇਸ ਲੜਕੀ ਨੂੰ ਵਾਪਸ ਕਿਵੇਂ ਭੇਜਿਆ ਜਾਵੇ?" ਹਾਕਮ ਖਾਂ ਜੋ ਲੜਕੀ ਦੇ ਫ਼ੈਸਲੇ ਆਪ ਕਰਦਾ ਸੀ ਤੇ ਉਹ ਅੱਜ ਕਟਹਿਰੇ ਵਿੱਚ ਖੜ੍ਹਾ ਸੀ। ਕਾਫ਼ੀ ਦੇਰ ਸੋਚ-ਵਿਚਾਰ ਹੁੰਦੀ ਰਹੀ। "ਫ਼ਿਰੋਜ਼ ਖ਼ਾਨ ਠੀਕ ਆਖਦਾ ਏ। ਲੜਕੀ ਦੇ ਭਰਾ ਇਸ ਨੂੰ ਮਾਰ ਦੇਣਗੇ। ਘਰੋਂ ਭੱਜੀ ਨੂੰ ਮਰਦ ਸਮਾਜ ਮਾਫ਼ ਨਹੀਂ ਕਰਦਾ। ਕਿਹੜਾ ਮਰਦ ਇਸ ਨੂੰ ਹੱਥ ਫੜੇਗਾ? ਕਿਸ ਨਾਲ ਇਸ ਦੀ ਸ਼ਾਦੀ ਕਰਾਂਗੇ? ਉਦਲ ਗਈਆਂ ਬੇਮੌਤੇ ਮਾਰੀਆਂ ਜਾਂਦੀਆਂ ਨੇ। ਫ਼ਿਰੋਜ਼ ਨਾਲ ਘਰੋਂ ਨੱਠ ਕੇ ਇਹ ਸਾਡੇ ਕਬੀਲੇ ਵਿੱਚ ਆ ਗਈ ਏ ਤੇ ਇਸ ਨੂੰ ਪਨਾਹ ਦੇਣਾ ਸਾਡਾ ਇਖ਼ਲਾਕੀ ਫ਼ਰਜ਼ ਏ।" ਪੰਚਾਂ ਨੇ ਸਲਾਹ ਕੀਤੀ। ਲੰਬੀ ਗੁਫ਼ਤਗੂ ਤੋਂ ਬਾਅਦ ਹਾਕਮ ਖਾਂ ਦੇ ਮਰਹੂਮ ਭਰਾ ਨਵਾਜ਼ ਖਾਂ ਦੇ ਪੁੱਤਰ ਅਮੀਰ ਖਾਂ ਨੂੰ ਬੁਲਾਇਆ ਗਿਆ। ਅਮੀਰ ਖਾਂ ਦੀ ਬੀਵੀ ਪਿਛਲੇ ਸਾਲ ਬੱਚੇ ਨੂੰ ਜਨਮ ਦਿੰਦਿਆਂ ਫ਼ੌਤ ਹੋ ਗਈ ਸੀ। ਪੰਚਾਇਤ ਵਿੱਚ ਅਮੀਰ ਖਾਂ ਨੂੰ ਫ਼ਿਰੋਜ਼ ਤੇ ਗੁਲਬਾਨੋ ਦੀ ਕਹਾਣੀ ਸੁਣਾਈ ਗਈ। ਉਸ ਸਾਹਮਣੇ ਗੁਲਬਾਨੋ ਨਾਲ ਨਿਕਾਹ ਕਰ ਲੈਣ ਦੀ ਤਜਵੀਜ਼ ਰੱਖੀ ਗਈ। ਅਮੀਰ ਖਾਂ ਜੋ ਸੰਜੀਦਾ ਕਿਸਮ ਅਤੇ ਠਹਿਰੀ ਹੋਈ ਤਬੀਅਤ ਦਾ ਮਾਲਕ ਸੀ, ਆਪਣੀ ਬੀਵੀ ਦੇ ਗ਼ਮ ਵਿੱਚ ਭੁੱਲਿਆ ਨਹੀਂ ਸੀ, ਪਰ ਜ਼ਿੰਦਗੀ ਇਕੱਲਿਆਂ ਵੀ ਪਹਾੜ ਵਾਂਗ ਲੱਗਦੀ ਸੀ। ਪਰ ਉਹ ਇਹ ਲੜਕੀ ਨੂੰ ਫ਼ਿਰੋਜ਼ ਦੇ ਇਸ਼ਕ ਵਿੱਚ ਆਪਣੇ ਮਾਪਿਆਂ, ਭੈਣ-ਭਰਾਵਾਂ ਨੂੰ ਛੱਡ ਕੇ ਆਈ ਏ। ਪਿਆਰ ਇਹ ਫ਼ਿਰੋਜ਼ ਨੂੰ ਕਰਦੀ ਏ ਤੇ ਉਮਰ ਭਰ ਕਰਦੀ ਰਹੇਗੀ। ਮੇਰੇ ਨਾਲ ਸ਼ਾਦੀ ਤੋਂ ਬਾਅਦ ਵੀ ਇਹਨਾਂ ਦੀ ਆਸ਼ਨਾਈ ਜਾਰੀ ਰਹੇਗੀ। ਇਸ ਲਈ ਮੈਂ ਇਹ ਖ਼ਤਰਾ ਨਹੀਂ ਸਹੇੜ ਸਕਦਾ। ਬੀਵੀ ਮੇਰੀ ਹੋਵੇ ਤੇ ਇਸ਼ਕ ਭਰਾ ਨਾਲ ਕਰੇ, ਮੈਨੂੰ ਗਵਾਰਾ ਨਹੀਂ ਹੋਵੇਗਾ। ਅਮੀਰ ਖਾਂ ਨੇ ਬਿਨਾਂ ਕਿਸੇ ਲਾਗ-ਲਪੇਟ ਤੋਂ ਆਪਣੇ ਦਿਲ ਦੀ ਗੱਲ ਕਹੀ। "ਇਹ ਤੂੰ ਸਾਡੇ 'ਤੇ ਛੱਡ ਦੇ ਅਮੀਰ ਖਾਨ। ਤੇਰੀ ਬੀਵੀ ਤੇਰੀ ਹੋਵੇਗੀ। ਕਿਸੇ ਗ਼ੈਰ ਦੀ ਮਜਾਲ ਨਹੀਂ ਜੋ ਤੇਰੀ ਬੀਵੀ ਨੂੰ ਅੱਖਾਂ ਚੁੱਕ ਕੇ ਵੀ ਦੇਖ ਲਵੇ। ਅਸੀਂ ਲੱਤਾਂ ਵੱਢ ਦਿਆਂਗੇ। ਫ਼ਿਰੋਜ਼ ਧੀਆਂ ਵੱਲ ਕਦਮ ਪਾਇਆ ਤੇ ਸਾਡੇ ਖ਼ਾਨਦਾਨ ਵੱਲ ਕਦੇ ਵੀ ਉਸਨੇ ਕਦਮ ਪਾਇਆ। ਸਾਡੇ ਖ਼ਾਨਦਾਨ ਦੀ ਇੱਜ਼ਤ ਦਾ ਸਵਾਲ ਏ। ਫ਼ਿਰੋਜ਼ ਤੂੰ ਆਵਾਰਾਗਰਦ ਛੋਕਰੇ ਦੀ ਜਿਹੜੀ ਉਛਾਲੀ ਏ, ਉਸਨੂੰ ਮੇਰੇ ਸਿਰ ਵਾਪਸ ਰੱਖ ਸਕਦਾ ਏਂ ਪੁੱਤਰ। ਘਰ ਦੀ ਗੱਲ ਘਰ ਵਿੱਚ ਰਹਿ ਜਾਵੇਗੀ। ਇਸ ਵਿੱਚ ਆਪਣਾ ਸਭ ਦਾ ਭਲਾ ਏ।" ਹਾਕਮ ਖਾਂ ਨੇ ਅਮੀਰ ਖਾਂ ਅੱਗੇ ਹੱਥ ਕੀਤੇ। ਅਖ਼ੀਰ ਵਿੱਚ ਫ਼ੈਸਲਾ ਹੋ ਗਿਆ ਗੁਲਬਾਨੋ ਅਤੇ ਅਮੀਰ ਖਾਂ ਦੀ ਸ਼ਾਦੀ ਦਾ। ਦੂਜੇ ਦਿਨ ਦਰਜ਼ੀ ਬੁਲਾ ਲਿਆ ਗੁਲਬਾਨੋ ਦੇ ਨਿਕਾਹ ਦਾ ਸੂਟ ਬਣਾਉਣ ਲਈ। ਗੁਲਬਾਨੋ ਨੂੰ ਡਿਉਢੀ ਵਿੱਚੋਂ ਉਠਾ ਕੇ ਇੱਕ ਅਲੱਗ ਕਮਰੇ ਵਿੱਚ ਬਿਠਾ ਦਿੱਤਾ, ਜਿਵੇਂ ਉਹ ਇਸ ਘਰ ਦੀ ਇੱਕ ਵਸਤੂ ਹੋਵੇ। ਘਰ ਦੀ ਕੋਈ ਔਰਤ ਉਸ ਕੋਲ ਨਹੀਂ ਆਈ ਸੀ ਤੇ ਬੱਚੇ ਆਉਂਦੇ, ਉਸ ਵੱਲ ਹੱਸਦੇ ਤੇ ਚਲੇ ਜਾਂਦੇ, ਜਿਵੇਂ ਉਹ ਕੋਈ ਤਮਾਸ਼ਾ ਹੋਵੇ। ਨੌਕਰ ਆ ਕੇ ਖਾਣਾ ਦੇ ਗਿਆ, ਪਰ ਉਸ ਨੇ ਖਾਣੇ ਤੱਕ ਦਾ ਹੱਥ ਵੀ ਨਾ ਲਾਇਆ। ਕਿਸੇ ਬੁੱਤ ਵਾਂਗ ਸੁੰਨ ਬੈਠੀ ਸੀ ਉਹ, ਅਡੋਲ, ਬੇਹਿੱਸ, ਬੇਜ਼ੁਬਾਨ। ਕਿਸੇ ਨੇ ਆ ਕੇ ਉਸ ਦੀ ਹਾਲ ਨਹੀਂ ਪੁੱਛਿਆ ਸੀ। ਇੱਕ ਹਫ਼ਤੇ ਵਾਂਗ ਉਸ ਨੂੰ ਨਿਕਾਹ ਦਾ। ਭਾਗ ਦੂਜਾ ਜਲਦ ਹੀ।